ਭਾਈ ਬਲਾਕਾ ਸਿੰਘ।
ਅਸੀਂ ਇਸ ਵਕਤ khadoor sahib ਦੀ ਧਰਤੀ ਤੇ ਆ।
ਇਸ ਵੇਲੇ ਅਸੀਂ ਖੜੇ ਆ khadoor sahib ਹਲਕੇ ਦੇ ਵਿੱਚ ਤਰਨ ਤਾਰਨ ਦੇ ਲਾਗੇ। ਆ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਕੁਲਵੰਤ ਸਿੰਘ ਜੀ।
ਆ ਕੁਲਵੰਤ ਸਿੰਘ ਜੀ, ਆ ਕਿਹੜਾ ਇਲਾਕਾ ਹੈ?
ਇਹ khadoor sahib ਦੇ ਤਰਨ ਤਾਰਨ ਦਾ ਇਲਾਕਾ ਜੀ।
ਆਹ ਖਾਸ ਜਗ੍ਹਾ ਕਿਹੜੀ ਆ?
ਇਹ ਭੁੱਦਰਾ ਪੁਲ ਹੈ ਜੀ।
ਠੀਕ ਹੈ ਭਾਜੀ, ਆਹ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਵਾ, ਇਹਦੇ 'ਚ ਬਹੁਤ ਸਾਰੇ ਕੈਂਡੀਡੇਟ ਖੜੇ ਆ।
ਹਾਂਜੀ। ਹਾਂਜੀ।
ਮੈਂ ਜੰਮੂ ਤੋਂ ਆਇਆ ਸੀ ਇਹ ਪਤਾ ਕਰਨ ਲਈ ਕਿ ਗਰਾਊਂਡ ਰਿਪੋਰਟ ਕੀ ਆ।
ਹਾਂਜੀ।
ਕੀ ਕਹਿਣਾ ਚਾਹੋਗੇ, ਇਸ ਵੇਲੇ ਕਿਹਦਾ ਜ਼ੋਰ ਚੱਲ ਰਿਹਾ ਇੱਥੇ?
ਅਜੇ ਤਾਂ ਕੋਈ ਪੱਕਾ ਨਹੀਂ ਹੈਗਾ ਜੀ ਕੋਈ ਕੋਈ ਉਸ ਤਰ੍ਹਾਂ ਉਸ ਤਰ੍ਹਾਂ ਜ਼ਿਆਦਾ ਜ਼ਿਆਦਾ ਆਵਾਜ਼ ਤੋਂ ਤਾਂ ਪ੍ਰਿ- ਪ੍ਰਿਤਪਾਲ ਦੀ ਹੈ ਜ਼ਿਆਦਾ।
ਮਤਲਬ ਫੇਰ ਵੀ ਹੁੰਦਾ ਨਾ, ਹਵਾ ਚੱਲਦੀ ਆ ਤਾਂ ਪਤਾ ਲੱਗ ਹੀ ਜਾਂਦਾ। ਪ੍ਰਿਤਪਾਲ?
ਹਾਂਜੀ।
ਪ੍ਰਿਤਪਾਲ ਜਾਂ ਅੰਮ੍ਰਿਤਪਾਲ?
ਅੰਮ੍ਰਿਤਪਾਲ ਸਾਹਿਬ, ਅੰਮ੍ਰਿਤਪਾਲ।
amritpal singh. ਭਾਜੀ ਨੇ ਭਾਜੀ ਨੇ ਬੇਸ਼ੱਕ ਨਾਂ ਗਲਤ ਬੋਲਿਆ, ਪਰ ਕਹਿੰਦੇ ਆ ਕਿ ਉਹ ਦਿਲੋਂ ਬੋਲੇ ਆ, ਹੈਨਾ?
ਹਾਂਜੀ ਹਾਂਜੀ।
ਮੈਂ ਤੁਹਾਡੇ ਨਾਲ ਗੱਲ ਕਰਦਾ। ਬਾਬਾ ਜੀ, ਕੀ ਨਾਮ ਤੁਹਾਡਾ?
ਤਾਰਾ ਸਿੰਘ।
ਹਾਂਜੀ, ਅ ਕੀ ਕਹਿੰਦੇ ਹੋ, ਇਸ ਵਾਰ ਚੋਣਾਂ ਕਿਹੜੇ ਪਾਸੇ ਨੂੰ ਦੌੜਨਗੀਆਂ ਇਸ ਇਸ ਖ- ਹਲਕੇ ਦੀਆਂ?
ਤਾਰਾ ਸਿੰਘ। ਅੰਮ੍ਰਿਤਪਾਲ ਨੂੰ।
ਅੰਮ੍ਰਿਤਪਾਲ ਕਿਉਂ?
ਹਾਂ, ਮਾਹੌਲ ਹੀ ਆ।
ਮਾਹੌਲ ਆ।
ਹਾਂ, ਉਹ ਬਹੁਤ ਬਹੁਤ ਬਦਲਣਾ ਪੀੜੀ
ਕੀ ਕਾਰਨ ਹੋ ਕੀ ਕਾਰਨ ਹੋ ਗਿਆ ਕਿ ਸਾਰਿਆਂ ਨੂੰ ਅੰਮ੍ਰਿਤਪਾਲ ਹੀ ਦਿਖਾਈ ਦੇਣ ਡਿਆ?
ਪੀਲੀ ਪਾਰਟੀਆਂ ਜੋ ਕਰ ਰਹੀਆਂ, ਧੱਕਾ ਕਰ ਰਹੀਆਂ।
ਓਹੋ।
ਹਾਂ, ਧੱਕੇ ਦਾ ਕਰਕੇ ਲਾ- ਅਹ ਇਸ ਪਾਸੇ ਘੁੰਮ ਨਹੀਂ ਸਕਦੇ।
ਪਰ ਅੰਮ੍ਰਿਤਪਾਲ ਜੀ ਨੇ ਕੀ ਕੀਤਾ ਐਸਾ ਕਿ ਤੁਸੀਂ ਉਹਨਾਂ ਵੱਲ ਦੌੜਨ ਲੱਗੇ ਜੇ?
ਜੀ, ਲਾਉਣ ਲੱਗੇ ਇੰਨਾ ਹੀ ਆ, ਸੱਚਾਈ ਕੋਈ ਹੈ।
ਕਿਆ ਬਾਤ, ਠੀਕ।
ਹਾਂ, ਇਹ ਜਿਹੜੀ ਪਾਰਟੀ ਹੈ ਦੂਜੀ ਆ, ਇਹ ਸਾਰੇ ਨਸ਼ੇ ਪਾਸੇ ਨਸ਼ਾ ਜ਼ਿਆਦਾ ਮੁਹਾਲ ਖਰਾਬ ਕੀਤਾ। ਨਸ਼ੇ ਨਸ਼ੇ ਆ, ਲੁੱਟ ਖੋਹ ਤੁਰੀ ਆਉਂਦੀ ਆ, ਕੋਈ ਕਿਸੇ ਦਾ ਸੁਣ ਸੁਣਾਈ ਨਹੀਂ ਹੁੰਦੀ।
ਹਾਂ, ਤੋ ਤੁਸੀਂ ਵੇਖਿਆ ਕਿ ਕਿਵੇਂ ਅਹ, ਲੋਕੀ ਜਿਹੜੇ ਆ ਉਹ ਕਰ ਰਹੇ ਆ। ਮੈਂ ਦੇਖ ਰਿਹਾ ਕਿ ਇੱਥੇ ਤਾਂ ਝੰਡੇ ਵੀ ਫੜੇ ਹੋਏ ਆ ਸਾਰਿਆਂ ਨੇ, ਪਰ ਮੈਂ ਗੱਲ ਕਰਨਾ ਚਾਹਾਂਗਾ ਹੋਰ ਵੀ ਵੀਰਾਂ ਦੇ ਨਾਲ। ਆ ਇਹ ਕੀਰਤੀ ਭਾਜੀ ਨੇ ਆਪਣਾ ਕੰਮ ਖੋਲ੍ਹਿਆ। ਅਸੀਂ ਇੱਥੇ ਅਹ, ਇਹਨਾਂ ਨੂੰ ਕਿਹਾ ਕਿ ਠੰਡਾ ਪੀਣ ਲਈ ਅਸੀਂ ਇੱਥੇ ਰੁਕੇ ਸੀਗੇ। ਭਾਜੀ, ਕੀ ਨਾਮ ਤੁਹਾਡਾ?
ਦਲਵੀਰ ਸਿੰਘ।
ਦਲਵੀਰ ਭਾਜੀ, ਕੀ ਕਹਿਣਾ ਚਾਹੋਗੇ ਚੋਣਾਂ ਦੇ ਬਾਰੇ 'ਚ, ਇਸ ਵਾਰ ਕੀ ਮਾਹੌਲ ਆ? ਕਿਉਂਕਿ ਵਿਰਸਾ ਸਿੰਘ ਵਲਟੋਹਾ ਵੀ ਖੜੇ ਆ, ਆਮ ਆਦਮੀ ਪਾਰਟੀ ਦੇ ਵੀ ਹੈਗੇ ਆ, ਹੋਰ ਵੀ ਹੈਗੇ ਆ, ਆਜ਼ਾਦ ਉਮੀਦਵਾਰ ਵੀ ਕਾਫੀ ਖੜੇ ਆ, ਤੇ ਅੰਮ੍ਰਿਤਪਾਲ ਨਾਂ ਦੇ ਦੋ ਬੰਦੇ ਖੜੇ ਆ, ਇੱਕ amritpal singh ਤੇ ਇੱਕ bhai amritpal singh.
ਵੇਖੋ ਵੇਖ ਹਾਂਜੀ,
ਤੁਹਾਡਾ ਕੀ ਲੱਗਦਾ ਤੁਹਾਨੂੰ ਕਿ ਕਿਹੜੇ ਪਾਸੇ ਜਾਊਗੀ ਇਸ ਵਾਰ ਗੇਮ, ਕਿਹੜੀ ਪਾਰਟੀ ਵੀ ਲੈ ਜਾਊਗੀ?
ਗੇਮ ਤੇ ਜਾਣੀ ਆ ਜੀ ਅੰਮ੍ਰਿਤਪਾਲ ਵੱਲੇ
ਗੇਮ ਤਾਂ ਜਾਣੀ ਹੈ ਜੀ ਅੰਮ੍ਰਿਤਪਾਲ ਵੇਲੇ।
ਸਾਰੀ।
ਕਿਉਂ
ਕਿਉਂ? ਵੇਖੋ ਜੀ, ਸੱਚੇ
ਜੀ?
ਅੰਮ੍ਰਿਤ ਛਕਾਉਂਦੇ ਸੀ, ਨਸ਼ਿਆਂ ਨੂੰ ਬੰਦ ਕਰਦੇ ਸੀ।
ਹੂੰ, ਬਿਲਕੁਲ।
ਹੁਣ ਜਿਨ੍ਹਾਂ ਦੇ ਬੱਚੇ ਨਸ਼ਿਆਂ ਤੇ ਲੱਗੇ ਆ, ਉਹਨਾਂ ਉੱਤੇ ਕੀ ਬੀਜਦੀ ਬੀਤਦੀ ਆ?
ਮੈਨੂੰ ਇਹ ਦੱਸੋ, ਮੈਂ ਆਇਆ ਜੰਮੂ ਤੋਂ, ਇੱਥੇ ਅਸੀਂ ਕਵਰੇਜ ਕਰਨ ਲਈ ਆਏ ਸੀਗੇ ਕਿ ਪਤਾ ਕਰੀਏ ਕਿ ਬਈ ਕਿਉਂਕਿ ਸਾਰੇ ਪਾਸੇ khadoor sahib khadoor sahib khadoor sahib ਹੀ ਜਿਹੜਾ ਇਹੀ ਹਲਕਾ ਜਿਹੜਾ ਆ ਇਹ ਬੜਾ ਮਚਿਆ ਪਿਆ।
ਹਾਂ ਹਾਂ,
ਅਸੀਂ ਜੰਮੂ ਤੋਂ, ਤੁਸੀਂ ਸੋਚ ਸਕਦੇ ਹੋ ਕਿ ਅਸੀਂ ਜੇਕਰ ਆਏ ਆ ਤਾਂ ਕੋਈ ਸੋਚ ਸਮਝ ਕੇ ਆਏ ਹੋਣੇ ਆ।
ਸੋਚ ਸਮਝ ਕੇ।
ਮੈਂ ਤੁਹਾਨੂੰ ਨਹੀਂ ਜਾਣਦਾ, ਤੁਸੀਂ ਮੇਰੇ ਖਿਆਲ 'ਚ ਮੈਨੂੰ ਨਹੀਂ ਕਦੇ ਮਿਲੇ ਹੋਣੇ।
ਹਾਂਜੀ,
ਫੇਰ ਵੀ ਮੈਂ ਕਹੂੰਗਾ ਕਿ ਸਿਰਫ ਅੰਮ੍ਰਿਤਪਾਲ ਹੀ ਕਿਉਂ, ਐਡਾ ਕੀ ਜ਼ੋਰ ਆ? ਮਤਲਬ
ਇਹਦਾ ਜ਼ੋਰ ਤੇ ਇਹੋ ਹੀ ਆ ਵੀ ਇਹਨੂੰ ਗਲਤ
ਮਤਲਬ ਗਲਤ ਗਲਤ ਆ ਤੇ ਸਹੀ ਸਹੀ ਆ।
ਗਲਤ ਅੰਦਰ, ਮਤਲਬ ਇਹ ਬੰਦਾ ਸਹੀ ਸੀ
ਹੂੰ
ਕਿ ਜਾਂ ਹੁਣ ਨੌਜਵਾਨ ਪੀੜ੍ਹੀ ਨੂੰ ਬਚਾਉਣ ਡਿਆ ਸੀ ਤੇ ਉਹਨੂੰ ਆਪਾਂ ਗਰਕ ਕਰ ਰਹੇ ਹਾਂ।
ਹੂੰ ਤਾਂ ਤੁਸੀਂ ਦੇਖਿਆ ਕਿ ਸਾਰੇ ਹੀ ਇੱਕੋ ਨਾਂ ਲੈ ਰਹੇ ਨੇ ਫਿਲਹਾਲ। ਤਾਂ ਭਾਜੀ ਮੇਰੀ ਵੀਡੀਓ ਬਣਾਉਣ ਡੇ ਸੀਗੇ ਤੇ ਮੈਂ ਸੋਚਿਆ ਕਿ ਇਹਨਾਂ ਦੀ ਵੀ ਬਣਾ ਲਈ ਜਾਏ। ਭਾਜੀ ਕੀ ਨਾਂ ਤੁਹਾਡਾ?
ਨਿਸ਼ਾਨ ਸਿੰਘ ਜੀ।
ਨਿਸ਼ਾਨ ਸਿੰਘ ਜੀ, ਚੋਣਾਂ ਕਿੱਧਰ ਨੂੰ ਜਾਣਗੀਆਂ?
ਭਾਈ ਅੰਮ੍ਰਿਤਪਾਲ ਜੀ।
ਕਿਉਂ?
ਸਿੱਖ ਯਾਨੀ ਕਿ ਜਿਹੜਾ ਨਸ਼ਾ ਸੀ ਨਾ, ਉਹ ਛਡਾਉਣ ਦਾ ਸੀ, ਨਸ਼ਾ ਛਡਾਉਣ ਦਾ ਸੀ, ਚੰਗੇ ਪਾਸੇ ਲਾਉਣ ਦਾ ਸੀ ਬੱਚਿਆਂ ਨੂੰ।
ਆਹਾ, ਨਸ਼ਾ ਛਡਾਉਣ
ਪਰ ਆ ਜਿਹੜੀ ਦੂਜੀਆਂ ਸਰਕਾਰਾਂ ਸਾਰੀਆਂ ਗਲਤ ਆ। ਸਾਡੀਆਂ ਵੋਟਾਂ ਜਾਣੀਆਂ ਭਾਈ ਅੰਮ੍ਰਿਤਪਾਲ ਨੂੰ।
ਉਹ ਸਾਡੀਆਂ ਵੋਟਾਂ ਜਾਣੀਆਂ bhai amritpal singh ਨੂੰ। ਇਹ ਤੇ ਗਰਾਊਂਡ ਰਿਪੋਰਟ ਤੁਹਾਨੂੰ ਜਿਹੜੀ ਅਸੀਂ ਦੱਸ ਰਹੇ ਆ, ਇੱਥੇ ਜੰਮੂ ਤੋਂ ਚੱਲ ਕੇ ਅਸੀਂ ਇੱਥੇ ਆਏ ਆ ਸਪੈਸ਼ਲ ਇਸੇ ਕਰਕੇ ਕਿ ਆਮ ਬੰਦੇ ਦੀ ਜਿਹੜੀ ਹੈ ਉਹ ਆਵਾਜ਼ ਤੁਹਾਡੇ ਤੱਕ ਪਹੁੰਚਾਈ ਜਾਵੇ, ਕਿਉਂਕਿ ਇਦਾਂ ਅਸੀਂ ਜੇ ਦੂਰੋਂ ਹੋ ਕੇ ਬੋਲ ਦਈਏ ਉਹ ਗੱਲ ਅਲੱਗ ਆ। ਕਿਸੇ ਪਾਸੇ ਨਹੀਂ ਅਸੀਂ ਜਾ ਰਹੇ, ਆਮ ਬੰਦਾ ਜਿਹੜਾ ਆਮ ਕਿਰਤੀ ਇਨਸਾਨ ਨੇ ਜਿਹੜੇ ਉਹਨਾਂ ਤੋਂ ਪੁੱਛ ਰਹੇ ਆ ਇਹ ਇਹਨਾਂ ਦਾ ਕੀ ਫੈਸਲਾ ਹੋਊਗਾ, ਇਹ ਤਾਂ ਚਾਰ ਜੂਨ ਨੂੰ ਪਤਾ ਲੱਗੇਗਾ। ਦੇਖਦੇ ਆ ਚਾਰ ਜੂਨ ਨੂੰ ਕੀ ਫੈਸਲਾ ਹੁੰਦਾ ਜੀ, ਤੇ ਫਿਰ ਅੱਗੇ ਗੱਲ ਕਰਾਂਗੇ। ਹੋਰ ਚੱਲਦੇ ਹਾਂ ਅਸੀਂ ਕਿਤੇ ਅੱਗੇ, ਰਸਤੇ ਦੇ ਵਿੱਚ ਤੁਹਾਨੂੰ ਹੋਰ ਵੀ ਲੋਕਾਂ ਦੇ ਨਾਲ ਮਿਲਾਵਾਂਗੇ। ਦੇਖਦੇ ਰਹੋ AAPSI SAANJH TV. ਇੱਕ ਮਿੰਟ,
ਨੰਬਰ ਨੰਬਰ ਨੋਟ ਕਰ ਦਿੰਦਰ ਭਾਜੀ, ਦਿੰਦਰ ਭਾਜੀ ਨੰਬਰ।
ਉਹ ਬਸ ਕਰ ਰਿਹਾ। ਕੀ ਨਾਮ ਤੇਰਾ?
ਆਜ਼ਾਦੀ।
ਕਿੱਥੇ ਰਹਿੰਦੇ ਹੋ?
ਹੁਨਰ ਸਕੂਲ ਦੇ ਕੋਲ।
ਵੋਟ ਬਣੀ ਆ?
ਹਾਂਜੀ।
ਕਿਹਨੂੰ ਪਾਉਣੀ ਆ?
ਮੈਕ ਨੂੰ।
ਮੈਕ ਨੂੰ?
ਹਾਂਜੀ।
ਕਿਹਦਾ ਆ ਮੈਕ?
ਅੰਮ੍ਰਿਤਪਾਲ ਬਾਬਾ।
ਅੰਮ੍ਰਿਤ ਹੋਇਆ ਜੀ।
ਆਏ ਹਾਏ, amritpal singh.
ਆਓ ਜੀ, ਤੁਸੀਂ
ਹਾਂਜੀ।
ਬਾਬਾ ਜੀ ਕੀ ਨਾਂ ਤੁਹਾਡਾ?
ਸੁਖਪ੍ਰੀਤ ਸਿੰਘ ਜੀ।
ਭਾਈ ਇਸ ਵਾਰ ਕੀ ਆ, ਵੋਟਾਂ ਕਿੱਧਰ ਨੂੰ ਜਾ ਰਹੀਆਂ?
ਸਾਡੀਆਂ ਤਾਂ ਸਾਡੀਆਂ ਮੇਰੀ ਤਾਂ ਬਣੀ ਨਹੀਂ, ਮਾਤਾ ਹੋਣਾ ਦੀ।
ਕਿਹਨੂੰ ਪਾਣੀ?
ਘਰ ਦੇ ਕਿੱਧਰ ਨੂੰ ਕਹਿਣ ਡੇ ਆ?
ਘਰਦਿਆਂ ਦਾ ਨਹੀਂ ਮੈਂ ਵੈਸੇ ਤਾਂ ਦੱਸਿਆ, ਪੁੱਛਿਆ ਗਾ ਕੀ ਇਹਨਾਂ ਵੱਲ।
ਕੁਛ ਨਹੀਂ ਦੱਸਿਆ?
ਨਹੀਂ।
ਆ ਵੀਰਾਂ ਤੇ ਕਹਿ ਰਿਹਾ ਮੈਕ ਨੂੰ
ਕੀ ਗੱਲ?
ਕਿੱਦਾਂ ਤੁਹਾਡਾ ਕੀ ਤੁਹਾਡਾ ਕੀ ਵਿਚਾਰ ਹੈ?
ਪਾਣੀ।
ਮੇਰਾ amritpal singh ਵੱਲ ਨੂੰ ਆ ਵਿਚਾਰ।
ਹਾਂ, ਵੈਰੀ ਗੁੱਡ।
ਵਾਹ ਜੀ।
ਵਾਹ ਜੀ ਵਾਹ।
ਹਾਂਜੀ।
ਤੇਜਿੰਦਰ ਭਾਜੀ, ਕਿਹੜੀ ਜਗ੍ਹਾ ਖੜੇ ਆਪਾਂ?
ਹਾਂ, ਲੱਖ ਪੋ ਪੈ ਗਈ ਉਹਨੇ, ਲੱਖ ਚੋਂ ਪਚਾਨਵੇਂ ਹਜ਼ਾਰ ਭੱਲੇ।
ਇਹ ਭਾਜੀ ਆਪਣਾ ਜੀਰਾ ਰੋਡ ਆ।
ਅੱਛਾ, ਰੇਲਵੇ ਕ੍ਰਾਸਿੰਗ ਹੈਗੀ।
ਹਾਂਜੀ ਹਾਂਜੀ।
ਅੱਛਾ ਅੱਛਾ, ਵੈਸੇ ਆਪਾਂ ਅੱਜ ਆਏ ਕਿੱਧਰ ਸੀ?
ਅੱਜ ਭਾਜੀ ਅੱਜ ਆਏ ਸੀਗੇ ਗਰਾਊਂਡ ਸਰਵੇਖਣ ਲਈ bhai amritpal singh ਦਾ khadoor sahib ਦੇ ਵਿੱਚ ਕੀ ਰਿਪੋਰਟ ਚੱਲ ਰਹੀ ਹੈ।
ਠੀਕ ਹੈ, ਠੀਕ ਹੈ। ਕੀ ਸਰਵੇ ਕੀਤਾ ਜੀ ਤੁਸੀਂ?
ਹਜੇ ਚੱਲ ਰਿਹਾ, ਦੇਖਦੇ ਹਾਂ ਕੀ ਹੁੰਦਾ ਹਜੇ।
ਹਾਂਜੀ ਬਾਬਿਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਕਿੱਧਰ ਦਾ ਮਾਹੌਲ ਹੈ ਇੱਥੇ?
ਇੱਥੇ ਮਾਹੌਲ ਜੀ ਅੰਮ੍ਰਿਤਪਾਲ ਦਾ ਜੀ।
Bhai amritpal singh ਦਾ?
ਹਾਂਜੀ ਸਰ।
ਅੰਮ੍ਰਿਤਪਾਲ ਦੋ ਆ।
ਹਾਂਜੀ, ਖਾਲਸ
ਦੋ ਅੰਮ੍ਰਿਤਪਾਲ।
khadoor sahib, khadoor sahib ਜੀ, ਖਡੂਰ ਸਾਹਿਬ।
khadoor sahib ਜੀ।
khadoor sahib ਵਾਲੇ, khadoor sahib ਦੇ ਵਿੱਚ ਵੀ ਤੁਹਾਨੂੰ ਪਤਾ ਦੋ ਅੰਮ੍ਰਿਤਪਾਲ ਖੜੇ ਹੋਏ ਆ।
ਅਸੀਂ ਖਾਲਸਾ ਜੀ।
ਕੀ ਬਾਤ ਹੈ।
ਹਾਂਜੀ।
ਤੇ ਤੁਸੀਂ ਭਾਜੀ?
ਖਾਲਸਾ ਜੀ।
ਖਾਲਸਾ ਜੀ।
ਕੀ ਬਾਤ ਹੈ। ਜਲ ਛਕੋ ਜੀ।
ਬਾਬਾ ਜੀ ਤੁਸੀਂ?
amritpal singh ਜੀ।
ਵੀਰ ਜੀ, ਜਲ ਛਕੋ।
amritpal singh ਜੀ। ਚੋਣ ਨਿਸ਼ਾਨ ਪਤਾ ਕੀ ਹੈਗਾ?
ਮਾਈਕ ਹੈ ਜੀ, ਮਾਈਕ।
ਮਾਈਕ ਜੀ।
ਹਾਂਜੀ, ਜਲ ਛਕੋ ਵੀਰ ਜੀ।
ਕੀ ਬਾਤ ਹੈ। ਕਿਉਂ ਕਿਉਂ ਵੋਟ ਪਾਉਣਾ ਚਾਹੁੰਦੇ ਹੋ ਭਾਜੀ ਨੂੰ?
ਮੌਕਾ ਹੀ ਹੁਣ ਸਿੱਖੀ ਬਾਰੇ ਹੁਣ ਮੌਕਾ ਜਾਗਦੂ ਵੀ ਹੁਣ ਹੋਏ ਆ। ਪਹਿਲਾਂ ਨਾ ਕਾਂਗਰਸ ਨੇ ਕੋ ਕੀਤਾ, ਨਾ ਅਕਾਲੀਆਂ ਕੀਤਾ। ਨਸ਼ੇ ਨੂੰ ਰੋਕਥਾਮ ਇਹਨੇ ਕਰਨੀ।
ਨਸ਼ੇ ਨੂੰ ਰੋਕਥਾਮ ਕਰਨੀ ਹੈ।
ਹਾਂਜੀ।
ਕੀ ਬਾਤ ਹੈ। ਚਲੋ ਜੀ, ਇਹ ਸਾਡੇ ਨਾਲ ਨੇ।
ਜਲ ਛਕ ਲਓ ਜੀ ਵੀਰ ਜੀ।
ਆ ਮਾਈਕ ਫੜੋ। ਬਾਬਾ ਜੀ, ਕੀ ਨਾਮ ਤੁਹਾਡਾ?
ਪਰਮਜੀਤ ਸਿੰਘ।
ਹਾਂਜੀ,
ਪਰਮਜੀਤ ਸਿੰਘ।
ਕੀ ਮਾਹੌਲ ਚੱਲ ਰਿਹਾ ਇੱਥੇ ਦਾ?
ਇੱਥੇ ਦਾ ਮਾਹੌਲ ਜੀ ਅੰਮ੍ਰਿਤਪਾਲ ਦਾ ਚੱਲ ਰਿਹਾ।
ਕੋਈ ਨਹੀਂ, ਕੋਈ ਨਹੀਂ। ਹਾਂਜੀ, amritpal singh ਦਾ।
ਅੰਮ੍ਰਿਤਪਾਲ ਦਾ।
ਇਹ ਕਿਹੜਾ ਪਿੰਡ ਹੈ ਇਹ?
ਹਾਂਜੀ, ਇਹ ਬਿਸ਼ਨ ਸਿੰਘ ਵਾਲੀ ਬਸਤੀ।
ਬਸਤੀ ਅਮਰ ਸਿੰਘ ਵਾਲੀ ਜੀ।
ਬਸਤੀ ਅਮਰ ਸਿੰਘ। ਕੀ ਬਾਤ ਹੈ, ਮੱਲਾਂ ਵਾਲਾ।
ਹਾਂਜੀ, ਮੱਲਾਂ ਵਾਲਾ।
ਹਾਂਜੀ।
ਕੀ ਬਾਤ ਹੈ। ਤੋ ਇਹ ਸੀਗਾ ਪਿੰਡ ਬਸਤੀ ਅਮਰ ਸਿੰਘ। ਲੋਕਾਂ ਦਾ ਰੁਝਾਨ, ਜਿਹੜੇ ਆਮ ਲੋਕੀ ਜਿਹੜੇ ਸੜਕਾਂ ਤੇ ਬੈਠੇ ਆ, ਜਿਹੜੇ ਪਿੰਡਾਂ ਪਿੰਡਾਂ ਦੇ ਵਿੱਚ ਅਸੀਂ ਘੁੰਮ ਰਹੇ ਆ, ਆਮ ਰੁਝਾਨ ਜਿਹੜਾ ਆ amritpal singh ਵੱਲ ਨੂੰ ਜਾ ਰਿਹਾ ਆ।